ਸਟਾਰਟ। ਦੇਸ਼ ਦੇ ਇੱਕ ਪ੍ਰਮੁੱਖ ਪਹਾੜੀ ਸੂਬੇ ਦੇਵ ਭੂਮੀ ਉੱਤਰਾਖੰਡ ਵਿਖੇ ਬੱਦਲ ਫਟਣ ਦੀ ਇੱਕ ਭਿਆਨਕ ਘਟਨਾ ਨੇ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਹੈ ਡੰਡੀ। ਰਾਜ ਦੇ ਉੱਤਰਕਾਸ਼ੀ ਵਿੱਚ ਸਥਿਤ ਗੰਗੋਤਰੀ ਜਾਣ ਵਾਲੇ ਰਸਤੇ ਉੱਤੇ ਹਿਮਾਲਿਆਈ ਪਿੰਡ ਧਾਰਲੀ ਦੇ ਖੇਤਰ ਵਿੱਚ ਵਾਪਰੀ ਇਸ ਕੁਦਰਤੀ ਆਫ਼ਤ ਵਿੱਚ ਪਾਣੀ, ਪੱਥਰਾਂ ਅਤੇ ਮਲਬੇ ਦਾ ਹੜ੍ਹ ਆਇਆ, ਜੋ ਆਪਣੇ ਨਾਲ ਰਸਤੇ ਵਿੱਚ ਆਈ ਹਰ ਚੀਜ਼ ਨੂੰ ਵਹਾ ਕੇ ਲੈ ਗਿਆ ਡੰਡੀ। ਇਸ ਦੌਰਾਨ ਇੱਕ ਪੂਰਾ ਪਿੰਡ ਪਾਣੀ ਵਿੱਚ ਵਹਿ ਗਿਆ ਡੰਡੀ। ਕਈ ਹੋਟਲ ਅਤੇ ਵੱਡੀਆਂ ਬਹੁ-ਮੰਜ਼ਲੀ ਇਮਾਰਤਾਂ ਜ਼ਮੀਨ ਵਿੱਚ ਧੱਸ ਗਈਆਂ ਡੰਡੀ। ਫੌਜ ਦਾ ਇੱਕ ਵੱਡਾ ਕੈਂਪ ਅਤੇ ਇੱਕ ਪੁਰਾਤਨ ਮੰਦਰ ਵੀ ਮਲਬੇ ਹੇਠ ਆ ਗਿਆ ਡੰਡੀ। ਇਸ ਖੇਤਰ ਵਿੱਚ ਚਾਰ ਲੋਕਾਂ ਦੇ ਮਾਰੇ ਜਾਣ ਦੀ ਜਾਣਕਾਰੀ ਮਿਲੀ ਹੈ, ਜਦਕਿ ਦਰਜਨਾਂ ਹੋਰ ਲੋਕ ਲਾਪਤਾ ਹੋ ਗਏ ਹਨ ਡੰਡੀ। ਫੌਜੀ ਕੈਂਪ ਦੇ ਅੱਠ ਤੋਂ ਦਸ ਜਵਾਨ ਵੀ ਲਾਪਤਾ ਦੱਸੇ ਜਾ ਰਹੇ ਹਨ ਡੰਡੀ। ਇਨ੍ਹਾਂ ਵਿੱਚੋਂ ਜ਼ਿਆਦਾਤਰ ਦੇ ਮਾਰੇ ਜਾਣ ਜਾਂ ਮਲਬੇ ਹੇਠ ਦੱਬੇ ਹੋਣ ਦਾ ਖ਼ਦਸ਼ਾ ਹੈ ਡੰਡੀ। ਇਸ ਲਈ ਮੌਤਾਂ ਦੀ ਗਿਣਤੀ ਵਧਣ ਦੀ ਵੱਡੀ ਸੰਭਾਵਨਾ ਹੈ ਡੰਡੀ। ਚਸ਼ਮਦੀਦਾਂ ਦੇ ਅਨੁਸਾਰ ਅਸਮਾਨ ਤੋਂ ਉਤਰੀ ਇਸ ਭਿਆਨਕ ਆਫ਼ਤ ਨੇ ਸਿਰਫ਼ ਚੌਂਤੀ ਸਕਿੰਟਾਂ ਵਿੱਚ ਹੀ ਇੱਕ ਪੂਰੇ ਖੇਤਰ ਨੂੰ ਤਬਾਹ ਕਰ ਕੇ ਰੱਖ ਦਿੱਤਾ ਡੰਡੀ। ਇਸ ਮਨੁੱਖੀ ਦੁਖਾਂਤ ਦੇ ਵੱਡੇ ਹੋਣ ਸਟਾਰਟ ਹੋਣ ਦੀ ਸੰਭਾਵਨਾ ਇਸ ਕਰਕੇ ਵੀ ਹੈ ਕਿਉਂਕਿ ਪ੍ਰਭਾਵਿਤ ਖੇਤਰ ਧਾਰਲੀ ਵਿੱਚ ਇੱਕ ਮੇਲਾ ਕਰਵਾਇਆ ਗਿਆ ਸੀ ਡੰਡੀ। ਇਸ ਕਾਰਨ ਇਸ ਆਫ਼ਤ ਤੋਂ ਆਮ ਲੋਕਾਂ ਨੂੰ ਸੰਭਲਣ ਜਾਂ ਬਚਣ ਦਾ ਮੌਕਾ ਹੀ ਨਹੀਂ ਮਿਲਿਆ ਡੰਡੀ। ਪਹਾੜੀ ਮਲਬਾ ਗੰਗਾ ਨਦੀ ਵਿੱਚ ਵਹਿਣ ਕਾਰਨ ਉੱਥੇ ਇੱਕ ਝੀਲ ਵਰਗਾ ਇਲਾਕਾ ਵੀ ਬਣ ਗਿਆ ਸੀ ਡੰਡੀ।
ਇਸ ਘਟਨਾ ਤੋਂ ਬਾਅਦ ਰਾਜ ਦੇ ਹਰਸ਼ਿਲ ਹੈਲੀਪੈਡ ਨੇੜੇ ਇੱਕ ਵੱਡੀ ਝੀਲ ਵੀ ਉੱਭਰ ਆਈ ਹੈ ਡੰਡੀ। ਸਾਲ ਉੱਨੀ ਸੌ ਅਠੱਤਰ ਵਿੱਚ ਵੀ ਇਸ ਖੇਤਰ ਵਿੱਚ ਬਣੀ ਇੱਕ ਬਰਸਾਤੀ ਝੀਲ ਨੇ ਉੱਤਰਕਾਸ਼ੀ ਵਿੱਚ ਭਾਰੀ ਤਬਾਹੀ ਮਚਾਈ ਸੀ ਡੰਡੀ। ਕੇਦਾਰਨਾਥ ਯਾਤਰਾ ਮੁਲਤਵੀ ਹੋਣ ਕਾਰਨ ਇਸ ਖੇਤਰ ਦੇ ਲੋਕਾਂ ਨੂੰ ਵੀਹ ਸੌ ਤੇਰਾਂ ਦੀ ਕੁਦਰਤੀ ਆਫ਼ਤ ਦੀ ਘਟਨਾ ਵੀ ਯਾਦ ਆਈ ਹੋਵੇਗੀ ਡੰਡੀ। ਧਾਰਲੀ ਵਿੱਚ ਭਾਰੀ ਮਲਬਾ ਡਿੱਗਣ ਦਾ ਇੱਕ ਕਾਰਨ ਇਹ ਸੀ ਕਿ ਢਾਈ ਘੰਟਿਆਂ ਦੇ ਅੰਤਰਾਲ ਵਿੱਚ ਪੂਰੇ ਉੱਤਰਕਾਸ਼ੀ ਦੇ ਉੱਪਰਲੇ ਖੇਤਰ ਵਿੱਚ ਤਿੰਨ ਥਾਵਾਂ ਉੱਤੇ ਬੱਦਲ ਫਟੇ ਸਨ ਡੰਡੀ। ਮੌਨਸੂਨ ਕਾਰਨ ਆਏ ਹੜ੍ਹ ਦੀ ਇਹ ਘਟਨਾ ਕਿੰਨੀ ਗੰਭੀਰ ਹੈ, ਇਸ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਇਸ ਆਫ਼ਤ ਤੋਂ ਸੂਬੇ ਨੂੰ ਬਚਾਉਣ ਲਈ ਪੂਰੀ ਸਹਾਇਤਾ ਦਾ ਭਰੋਸਾ ਦਿੱਤਾ ਹੈ ਡੰਡੀ। ਉਹਨਾਂ ਨੇ ਕੇਂਦਰ ਸਰਕਾਰ ਨੂੰ ਪ੍ਰਭਾਵਿਤ ਖੇਤਰ ਵਿੱਚ ਬਚਾਅ ਕਰਮਚਾਰੀਆਂ ਦੀਆਂ ਸੱਤ ਟੀਮਾਂ ਭੇਜਣ ਦੇ ਨਿਰਦੇਸ਼ ਦਿੱਤੇ ਹਨ ਡੰਡੀ। ਸੂਬੇ ਦੇ ਮੁੱਖ ਮੰਤਰੀ ਪੁਸ਼ਕਰ ਸਿੰਘ ਧਾਮੀ ਨੇ ਬਚਾਅ ਕਾਰਜਾਂ ਲਈ ਹਵਾਈ ਸੈਨਾ ਤੋਂ ਮਦਦ ਮੰਗੀ ਹੈ ਡੰਡੀ। ਹਵਾਈ ਸੈਨਾ ਨੇ ਆਪਣੇ ਹੈਲੀ।